ਅਗਸਤ ਮਹੀਨੇ ਵਿੱਚ ਅਜਨਾਲਾ ਦੇ ਰਾਵੀ ਦਰਿਆ ਦਾ ਗੋਨੇਵਾਲ ਤੋਂ ਤੁਸੀਂ ਵੰ ਟੁੱਟਣ ਤੋਂ ਬਾਅਦ ਹਲਕਾ ਅਜਨਾਲਾ ਇੱਥੇ ਜ਼ਿਲ੍ਹਾ ਗੁਰਦਾਸਪੁਰ ਦੀ ਹਜ਼ਾਰਾ ਏਕੜ ਜ਼ਮੀਨ ਬਰਬਾਦ ਹੋ ਜਾਂਦੀ ਹੈ। ਘਰਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੁੰਦਾ ਤੇ ਸੈਂਕੜੇ ਜਾਨਵਰਾਂ ਦੀ ਅਤੇ ਸੈਂਕੜਾ ਜਾਨਵਰ ਹੜਾਂ ਦੀ ਟਪੇਟ ਦੇ ਵਿੱਚ ਆਉਣ ਕਰ ਉਹਨਾਂ ਦੀ ਮੌਤ ਹੋ ਜਾਂਦੀ ਹੈ। ਉੱਥੇ ਹੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸਿੱਖ ਜਥੇਬੰਦੀਆਂ ਐਂਜੋ ਅਤੇ ਹਵਾਕਵਾਕ ਸੰਪਰਦਾਵਾਂ ਵੱਲੋਂ ਗਰਾਊਂਡ ਜ਼ੀਰੋ ਤੋਂ ਪਹੁੰਚ ਕੇ ਰਾਤ ਕੈਂਪ ਤੇ ਮੈਡੀਕਲ ਕੈਂਪ ਲਗਾਏਗੇ। ਦੋਸਤਾਂ ਨੂੰ ਵਿਸ਼ਮ ਮਾਨਵ ਰੋਹਾਨੀ ਕੇਂਦਰ ਵੱਲੋਂ ਬਾਬਾ ਬੁੱਢਾ ਸਾਹਿਬ ਦਾ ਦੇ ਨਜ਼ਦੀਕ ਮੈਡੀਕਲ ਕੈਂਪ ਲਗਾਇਆ ਜਾਂਦਾ ਜਿਸ ਦੀ ਅੱਜ ਤਕਰੀਬਨ 6 ਮਹੀਨੇ ਬਾਅਦ ਸਮਾਪਤੀ ਕਰ ਦਿੱਤੀ ਗਈ ਮੈਂ ਸੁਜਿੰਦਰਪਾਲ ਸਿੰਘ ਵੀਐਮਆਰ ਕੇ ਨਮਨਗਰ ਡਿਸਟ੍ਰਿਕਟ ਪੰਚਕੂਲਾ ਹਰਿਆਣਾ ਤੋਂ ਆਏ ਹੋਇਆ ਇਹ 2 ਸੈਪਟੰਬਰ ਤੋਂ ਸਾਡਾ ਇਹ ਜੀ ਆਪਣਾ ਕੈਂਪ ਚੱਲ ਰਿਹਾ ਹੈ तकरीबन 2.5 ਮਹੀਨੇ ਹੋ ਗਿਆ ਜੀ ਤਾਂ ਮਤਲਬ ਉਸ ਤੋਂ ਕੰਟੀਨਿਊ ਚੱਲਿਆ ਸਾਡਾ ਇਹ ਮਤਲਬ ਉਹਨਾਂ ਜੀ ਚਾਪਾ ਜੀ ਕਿੰਨੇ ਕੁ ਲੋਕ ਜਿਹੜੇ ਤੁਹਾਡੇ ਕੋਲ ਹੁਣ ਤੱਕ ਆਪਣਾ ਇਲਾਜ ਕਰਵਾ ਚੁੱਕੇ ਆ ਦਵਾਈਆਂ ਫ੍ਰੀ ਰਹਿ ਚੁੱਕੀਆਂ ਉਸਰ ਹਜ਼ਾਰਾਂ ਦੀ ਗਿਣਤੀ ਵੀ ਸਾਡੇ ਕੋ ਆ ਚੁੱਕੇ ਨੇ ਜੀ ਸਾਡੇ ਦਿੱਲੀ ਜਿਹੜੀ ਮਤਲਬ ਹੈ ਗਈ ਸੀ ਐਵਰੇਜ ਨੇ 6-700 ਪੇਸ਼ੈਂਟ ਆ ਜਾਂਦਾ ਸੀ ਉੱਪਰ ਵੀ ਹੋ ਜਾਂਦਾ ਸੀ ਤਾਂ ਹੁਣ ਤਾਂ ਮਤਲਬ ਕਾਊਂਟਿੰਗ ਕਰੀ ਤੇ ਹਜ਼ਾਰਾਂ ਦੇ ਹਿਸਾਬ ਨਾਲ ਸਾਡੇ ਕੋ ਪੇਸ਼ੈਂਟ ਆ ਚੁੱਕੇ ਆ ਜੀ ਤਾਂ ਭਾਜੀ ਬੜੇ ਸਸਤਾ ਵਾਲੇ ਰਾਹਤ ਕੈਂਪਾਂ ਦੀ ਸ਼ੁਰੂਆਤ ਕੀਤੀ ਪਰ ਅਖੀਰ ਦੇ ਵਿੱਚ ਅਖੀਰ ਪੱਗ ਜਿਹੜਾ ਤੁਹਾਡਾ ਕੈਂਪ ਜਾਰੀ ਰਿਹਾ ਕੀ ਕਹਿਣਾ ਚਾਹੁੰਦੇ ਉਹ ਇਸ ਤਰ੍ਹਾਂ ਸੀ ਕਿ ਸਾਡੇ ਸੰਸਤਾ ਵੱਲੋਂ ਵੀ ਐਮਰ ਕਾਲੋਂ ਸਾਡੇ ਗੁਰਦੇਵ ਸੰਤ ਬਲਜੀਤ ਸਿੰਘ ਜੀ ਵੱਲੋਂ ਸਾਨੂੰ ਜੋ ਗਾਈਡਲਾਈਨ ਸੀ ਔਰ ਇਥੇ ਜੋ ਪ੍ਰਸ਼ਾਸਨ ਵੱਲੋਂ ਐਸਡੀਐਮ ਸਾਹਿਬ ਵੱਲੋਂ ਤਸੀਲਦਾਰ ਸਾਹਿਬ ਆਪਣੇ ਸਾਰੇ ਸਾਡੇ ਡੀਸੀ ਸਾਹਿਬਨ ਵੱਲੋਂ ਜੋ ਸਾਡੇ ਇਥੇ ਲੜਕਈ ਲੋੜ ਸੀ ਨੀਡ ਸੀ ਉਹ ਦੇ ਅਕੋਰਡਿੰਗ ਫਿਰ ਅਸੀਂ ਇਥੇ ਰਹੇ ਹਾਂ ਹੁਣ ਸਾਨੂੰ ਐਸਡੀਐਮ ਸਾਹਿਬ ਸੜ ਕਹਿ ਰਹੇ ਨੇ ਤਸੀਲਦਾਰ ਸਾਹਿਬ ਸਾਡਾ ਪ੍ਰਸ਼ਾਸਨ ਕਹਿ ਰਿਹਾ ਕਿ ਹੁਣ ਇਸ ਤਰ੍ਹਾਂ ਜਿਹੜੀ ਪਹਿਲਾਂ ਵਾਂਗ ਪੂਰਾ ਜਾਂਜੀਵਨ ਠੀਕ ਠਾਕ ਹੋ ਚੁੱਕਾ ਹੈ ਤੇ ਤੁਸੀਂ ਇਹਨੂੰ ਆਪਣਾ ਵਾਈਂਡ ਅਪ ਕਰ ਸਕਦੇ ਹੋ ਮਤਲਬ ਕਿ ਤੁਹਾਨੂੰ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਕਿਹਾ ਨਹੀਂ ਤੇ ਜੇਕਰ ਇਹ ਨਾ ਕਹਿੰਦੇ ਤਾਂ ਸੇਵਾਵਾਂ ਜਾਰੀ ਰਹਿਣੀਆਂ ਸੀ ਬਿਲਕੁਲ ਜੀ ਬਿਲਕੁਲ ਬਿਲਕੁਲ ਜੋ ਜ਼ਰੂਰਤ ਹੁੰਦੀ ਅਸੀਂ ਅ ਖੁਦ ਨਾ ਕਰੇ ਫਿਰ ਵੀ ਕਿਤੇ ਲੋਡ ਪੈਂਦੀ ਅਸੀਂ ਸਾਡੀ ਸੰਸਥਾ ਦੀ ਵੀ ਐਮਰਕਾ 24 ਆਵਰ ਜਿਹੜੀ ਹੈ ਮਤਲਬ ਮਾਨਮਤਾਈ ਸੇਵਾ ਵਾਸਤੇ ਸਾਡੇ ਗੁਰੂ ਦੇਵ ਸੰਤ ਬਲਜੀਤ ਸਿੰਘ ਜੀ ਮਤਲਬ ਤਤਪਰ ਸੇਵਾ ਦੇ ਰਹੇ ਨੇ ਜੀ ਮਤਲਬ ਅੱਜ 2.5 ਮਹੀਨੇ ਬਾਅਦ ਤੁਸੀਂ ਵਾਪਸੀ ਕਰ ਰਹੇ ਹੋ ਜੀ ਜੀ ਅਸੀਂ ਪ੍ਰਸ਼ਾਸਨ ਤੇ ਮਤਲਬ ਸਾਰੇ ਨਾਲ ਸਹਿਮਤੀ ਦੇ ਨਾਲ ਇਥੋਂ ਦੇ ਲੋਕਾਂ ਦੇ ਸਾਰਾ ਦੇਖ ਦੇਖ ਜੋ ਅਸੀਂ ਫਿਰ ਸਮਾਪਤੀ ਕਰ ਰਹੇ ਹਾਂ ਜੀ ਡੈਸੀਗਨੇਸ਼ਨ ਕੀ ਕਹਿਣਾ ਚਾਹੁੰਦੇ ਹੋ ਸਮਾਪਤੀ ਦਾ ਬਾਰੇ ਅਰਜ ਨਿਸ਼ਾਨ ਸਿੰਘ ਨਿਸ਼ਾਨਸੇਂ ਕੋ ਵਿਚ ਮਾਨੋ ਰਾਨੀ ਕੇਂਦਰ ਦੇ ਅਸੀਂ ਲੋਕ ਗੁਰੂ ਮਹਾਰਾਜ ਜੀ ਦੇ ਸੱਦੇ ਤੇ ਇੱਥੇ ਆਏ ਹਾਂ ਤੇ ਹੁਣ ਉਹਨਾਂ ਦੇ ਹੁਕਮ ਅਨਸਾਰ ਹੀ ਔਰ ਕੁਝ ਪ੍ਰਸ਼ਾਸਨ ਦੇ ਦਿਸ਼ਾ ਨਿਰਦੇਸ਼ ਅਨਸਾਰ ਇਸ ਸਮਾਪਤੀ ਵੱਲ ਜਾ ਰਿਹਾ ਜੀ ਸੋ ਕਿੰਨੀ ਖੁਸ਼ੀ ਨੂੰ ਰਾਹਤ ਮਿਲਦੀ ਆ ਜਦੋਂ ਤੁਹਾਡੇ ਕੋਲ ਪੀੜਤ ਲੋਕ ਹੁੰਦੇ ਨੇ ਤੁਸੀਂ ਉਹਨਾਂ ਦਾ ਇਲਾਜ ਕਰਵਾਉਂਦੇ ਹੋ ਉਹਨਾਂ ਨੂੰ ਦਵਾਈਆਂ ਮੁਫਤ ਦਵਾਉਂਦੇ ਹੋ ਦੇਖੋ ਜੀ ਸਾਡਾ ਜੋ ਮਿਸ਼ਨ ਹੈ ਸਾਡੇ ਗੁਰੂ ਮਹਾਰਾਜ ਸੰਤ ਬੰਗੀਦ ਸਿੰਘ ਜੀ ਦਾ ਵੱਡਾ ਮਿਸ਼ਨ ਹੈ ਸੇਵਾ ਔਰ ਜਦੋਂ ਸੇਵਾ ਭਾਵਨਾ ਦੇ ਵਿੱਚ ਸਾਰੇ ਹੀ ਲੱਗੇ ਹੁੰਦੇ ਆ ਤੇ ਸੇਵਾ ਕੀਤੇ ਆ ਤੇ ਵੈਸੇ ਹੀ ਮਾਨੂੰ ਬੜੀ ਸ਼ਾਂਤੀ ਮਿਲਦੀ ਆ ਤੇ ਜਦੋਂ ਤੁਸੀਂ ਮਾਨਵਤਾ ਦੀ ਸੇਵਾ ਕਰਦੇ ਹੋ ਤੇ ਉਦੋਂ ਹੋਰ ਗੜੀ ਆ ਜਿਹੜਾ ਫਾਲਿਆ ਵੱਧ ਜਾਂਦਾ ਸਰ ਦਵਾਈਆਂ ਦੇ ਨਾਲ ਨਾਲ ਹੋਰ ਤੁਹਾਡੀ ਸੰਸਥਾ ਜਿਹੜੀ ਕਿਵੇਂ ਦੀਆਂ ਸੇਵਾਵਾਂ ਹੋਰ ਲਭੁੰਦੀ ਆ ਸ਼ੁਰੂਆਤੀ ਦਿਨਾਂ ਦੇ ਵਿੱਚ ਜਦੋਂ ਇਹ ਹੜ੍ਹ ਆਏ ਸੀ ਉਦੋਂ ਅਸੀਂ ਦਵਾਈਆਂ ਦੇ ਨਾਲ ਨਾਲ ਜਿਹੜੀ ਸਕੂਲਾਂ ਦੀ ਸੇਵਾ ਹੋਰ ਜਿੱਥੇ ਪਿੰਡਾਂ ਦੇ ਵਿੱਚ ਗੰਦਗੀ ਸੀ ਉਥੇ ਸਪਰੇਆਂ ਔਰ ਜਿਤਨਾ ਮਤਲਬ ਪਸ਼ੂ ਮਰੇ ਸੀਗੇ ਉਹਨਾਂ ਨੂੰ ਦੱਬਣ ਦੀ ਸੇਵਾ ਵੀ ਸਾਡੇ ਮਿਸ਼ਨ ਨੇ ਕੀਤੀ ਸੀ ਅੱਜ ਘਰ ਜਾ ਰਹੇ ਹੋ ਤਾਂ ਜੇਕਰ ਪ੍ਰਸ਼ਾਸਨ ਵੱਲੋਂ ਜਾਂ ਕਿਸੇ ਪੀੜਤ ਵਿਅਕਤੀ ਵੱਲੋਂ ਕੋਈ ਅਪੀਲ ਕੀਤੀ ਜਾਂਦੀ ਹੈ ਤਾਂ ਫਿਰ ਸੇਵਾਵਾਂ ਅਭੋਨ ਲਈ ਰਹੂਗੀ ਬਿਲਕੁਲ ਜੀ ਵੈਸੇ ਵੀ ਸਾਡਾ ਜਿਹੜਾ ਮਿਸ਼ਨ ਹੈ ਉਹ ਕਈ ਵਾਰਾ ਸੀ ਜਦੋਂ ਲੋਡ ਹੁੰਦੀ ਹੈ ਪਿੰਡਾਂ ਦੇ ਵਿੱਚ ਵੈਸੇ ਵੀ ਕੈਂਪ ਜਿਹੜੇ ਮੈਡੀਕਲ ਕੈਂਪ ਅਸੀਂ ਲਗਾਉਨੇ ਆ ਹੁਣ ਵਿੱਚ ਜੇ ਅਗਰ ਲੋਡ ਪਵੇ ਤੇ ਅਸੀਂ ਮਤਲਬ ਦੁਬਾਰਾ ਵੀ ਉੱਥੇ ਆਉਣ ਨੂੰ ਤਿਆਰ ਹਾਂ